ਮੈਡਮ ਜੀ ਇਹ ਜੋ ਡਾਕਟਰ ਰਾਜਕਮਰ ਚੱਬੇਵਾਲ ਜੀ ਆ ਕਾਂਗਰਸ ਪਾਰਟੀ ਛੱਡ ਕੇ ਆਮ ਆਦਮੀ ਪਾਰਟੀ ਵਿੱਚ ਚਲੇ ਗਏ ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਮੈਂ ਤਾਂ ਇਹ ਦੁਰਭਾਗੇਪੁਰ ਨੂੰ ਕਹਿਣਾ ਚਾਹਨੀ ਆ ਕਿ ਵੈਰੀ ਅਨਫੋਰਚੂਨੇਟ ਕਿ ਜਿਸ ਪਾਰਟੀ ਨੇ ਡਾਕਟਰ ਰਾਜਕਮਰ ਨੂੰ ਇੰਨਾ ਮਾਨ ਔਰ ਸਨਮਾਨ ਦਿੱਤਾ ਸੀ ਸ਼੍ਰੀਮਤੀ ਸੋਨਿਆ ਗਾਂਲੇ ਜੀ ਨੇ ਜੋ ਕਿ ਪਹਿਲੇ ਸੰਦੇ ਪ੍ਰੈਜ਼ੀਡੈਂਟ ਸੀਗੇ ਔਰ ਫਿਰ ਰਾਹੁਲ ਗਾਂਧੀ ਜੀ ਨੇ ਇਹਨਾਂ ਨੂੰ ਵੀ ਇੱਕ ਪਰਿਵਾਰ ਦਾ ਹਿੱਸਾ ਸਮਝਿਆ ਔਰ ਇਸੇ ਕਰਕੇ ਇਹਨਾਂ ਨੂੰ ਟਿਕਟ ਦਿੱਤਾ ਚਮੇਵਾਲ ਤੋਂ ਉਸ ਦੇ ਬਾਅਦ ਇਹਨਾਂ ਨੂੰ ਦਿੱਤਾ ਡੈਪਟੀ ਲੀਡਰ ਬਣਾਇਆ ਆਪੋਜੀਸ਼ਨ ਦਾ ਇਸੇ ਸੇ ਪੰਜਾਬ ਦਾ ਚਾਪਨ ਸਾਲ ਤਾ ਉਹ ਚੇਅਰਮੈਨ ਰਹੇ ਇਨਾ ਕੁਝ ਮਾਲ ਸਮਾਨ ਥੋੜੇ ਸਮੇਂ ਦੇ ਵਿੱਚ ਦਿੱਤਾ ਗਿਆ ਤੇ ਇਹਨਾਂ ਨੇ ਉਸੇ ਪਾਰਟੀ ਨੂੰ ਧੋਖਾ ਦੇ ਕੇ ਅੰਦਰ ਖਾਤੇ ਜੋ ਕੁਝ ਖੇਡ ਖੇਡਦੇ ਰਹੇ ਉਹ ਆਪਣੇ ਵਿੱਚ ਸ਼ਾਮਿਲ ਰੁਕੇ। ਚਾਹੀਦਾ ਨਹੀਂ ਸੀ ਮੈਂ ਸਮਝਦੀ ਹਾਂ ਕਿਉਂਕਿ ਜਿਹੜੇ ਵਰਕਰਸ ਨੇ ਸਾਡੀ ਆਂਗਰੇਜ਼ ਪਾਰਟੀ ਦੇ ਇਹ ਕੋਈ ਵੀ ਪਾਰਟੀ ਹੋਏ ਉਹਨਾਂ ਦੇ ਵਰਕਰਾਂ ਦੇ ਉੱਤੇ ਹੀ ਹੈ ਪਾਰਟੀ ਜ਼ਿੰਦਾ ਰਹੇਗੀ। ਔਰ ਇਹ ਤਾਂ ਛੱਡ ਗਏ ਤਾਂ ਬਿਜ਼ਨਸਮੈਨ ਹੈ। ਇਹ ਤਾਂ ਆਪਣੇ ਬਿਜ਼ਨਸ ਦੀ ਕਮਾਈ ਕਰਨ ਦੇ ਲਈ ਪਾਲਾ ਪੰਚਦੇ ਨੇ। ਔਰ ਉਹ ਹੀ ਇਹ ਨਾ ਨਹੀਂ ਕੀਤਾ। ਪਰ ਜਿਹੜਾ ਵਰਕਰ ਹੈ ਉਹ ਤਾਂ ਹੀ ਤਰਹੀ ਕਰਦਾ ਹੈ ਕਿ ਪਰ ਮੈਂ ਆਪਣੇ ਵਰਕਰਸ ਨੂੰ ਵੀ ਇਹ ਕਹਿਣਾ ਚਾਹੀਦਾ ਕਿ ਬਹੁਤ ਵੱਡੀ ਤਪੱਸਿਆ ਹੈ। ਇਹ ਪਾਰਟੀ ਦੀ ਜਿੰਨੀਆਂ ਸ਼ਖਾਵਾਂ ਨਜ਼ਰ ਆਂਦੀ ਹੈ ਨਾ ਤਰਤਾਂ ਦੇ ਉੱਤੇ ਇਹ ਆਂਦੀ tufaan ਦੇ ਵਿੱਚ ਵੀ ਪਰੇਸ਼ਾਨ ਨਹੀਂ ਹੁੰਦੀਆਂ ਨੇ ਫਿਰ ਵਾਪਸ ਆਪਣੇ ਉੱਥੇ ਪਹੁੰਚ ਜਾਂਦੀਆਂ ਨੇ ਉਸੇ ਤਰੀਕੇ ਦੇ ਨਾਲ ਅਸੀਂ ਵੀ ਮੇਰਾ ਵੀ ਟਿਕਟ ਕਰਤੇ ਆਏ ਤਿੰਨ ਵਾਰ ਹੀ ਕਰਤੇ ਆ ਲੋਕ ਸਭਾ ਦਾ ਇੱਕ ਵਾਰ 96 ਦੇ ਵਿੱਚ ਬਹੁਜਨ ਸਮਾਜ ਨੂੰ ਐਲਾਈਂਸ ਦੇ ਵਿੱਚ ਸੀਟ ਦੇ ਦਿੱਤੀ ਸੀ ਫਿਰ ਮੈਂ ਪਾਰਟੀ ਦੇ ਸਿਪਾਹੀ ਬਣ ਕੇ ਬੈਠੀ ਰਹੀ ਉਸੇ ਬਾਅਦ 2014 ਦੇ ਵਿੱਚ ਔਰ 2019 ਦੇ ਵਿੱਚ ਫਿਰ ਮੇਰਾ ਟਿਕਟ ਕੱਟਿਆ ਔਰ ਇਸ ਨੂੰ ਹੀ ਡਾਕਟਰ ਰਾਜਖਮਾਨ ਨੂੰ ਜਿਹੜਾ ਕਿ ਵਿਧਾਇਕ ਸੀਗਾ ਦੋ ਵરિਸ਼ਤਾ ਇਹਨੂੰ ਲੋਕ ਸਭਾ ਲੈਣ ਨਹੀਂ ਭੇਜ ਦਿੱਤਾ ਔਰ ਇੱਕ ਦਲੇਤ ਮਹਿਲਾ ਨੂੰ ਉਸ ਦਾ ਟਿਕਟ ਕੱਟਿਆ ਗਿਆ ਫਿਰ ਮੈਂ ਪਾਰਟੀ ਦੇ ਵਿੱਚ ਰਹੀ ਹਾਂ ਇੱਕ ਬਹੁਤ ਵੱਡੀ ਤਫਸੀਲ ਸਾਡੇ ਪਰਿਵਾਰ ਦੀ ਵੀ ਔਰ ਮੈਂ ਇਹ ਸਮਝਦੀ ਹਾਂ ਕਿ ਦੇਰ ਹੈ ਅੰਧੇਰ ਨਹੀਂ ਹੈ ਔਰ ਪਾਰਟੀ ਦੇ ਵਰਕਰਸ ਨੂੰ ਇੱਕ ਮੁਠ ਹੋਣਾ ਚਾਹੀਦਾ ਹੈ ਔਰ ਇਹ ਜਿਹੜੇ ਲੋਕਾਂ ਸਬਕ ਵਿਸਕਾਰਾ